ਸਾਥੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਅਹਿਮ ਜਾਣਕਾਰੀ। ਜੋ ਕਿ ਪਹਿਲਾਂ ਤੁਸੀਂ ਮੇਰੇ ਪਿੱਛੇ ਇੱਕ ਬੱਸ ਦੇਖ ਰਹੇ ਹੋ ਨਾ, ਇਹ ਇੰਡੋ ਕੈਨੇਡੀਅਨ ਕੰਪਨੀ ਵੱਲੋਂ ਬੱਸ ਸ਼ੁਰੂ ਕੀਤੀ ਗਈ ਹੈ, ਜੋ ਕਿ ਪੰਜਾਬ ਤੋਂ ਪਹਿਲੀ ਬੱਸ ਜਾ ਰਹੀ ਹੈ ਸ਼੍ਰੀ ਹਜੂਰ ਸਾਹਿਬ ਜੀ। ਬਿਲਕੁਲ ਸਹੀ ਸੁਣਿਆ, ਪੰਜਾਬ ਤੋਂ ਪਹਿਲੀ ਬੱਸ ਹੈ ਹਜੂਰ ਸਾਹਿਬ, ਤੁਹਾਨੂੰ ਇਹ ਦਰਸ਼ਨ ਕਰਵਾਵੇਗੀ। ਇਹ ਵੀ ਤੁਹਾਨੂੰ ਸਾਥੀਓ ਅਸੀਂ ਦੱਸ ਦਿੰਦੇ ਹਾਂ ਬੱਸ ਚੱਲਦੀ ਕਿੱਥੋਂ ਹੈ। ਬੱਸ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦੀ ਹੈ। ਅੱਠ ਵਜੇ ਇਸ ਦਾ ਸਮਾਂ ਹੋਵੇਗਾ ਤੇ ਕੀ ਕੀ ਅੰਦਰ ਸਹੂਲਤਾਂ ਦਿੱਤੀਆਂ ਗਈਆਂ, ਅਸੀਂ ਤੁਹਾਨੂੰ ਉਹ ਵੀ ਸਹੂਲਤਾਂ ਵੀ ਦੱਸਦੇ। ਇਸ ਦੇ ਅੰਦਰ ਇੱਕ ਵਾਈਫਾਈ ਦੀ ਸਹੂਲਤ ਦਿੱਤੀ ਗਈ ਹੈ, ਇਸ ਦੇ ਅੰਦਰ ਚਾਰਜਰ ਪੁਆਇੰਟ ਦੀ ਸਹੂਲਤ ਦਿੱਤੀ ਗਈ ਹੈ, ਜੇ ਕਿਸੇ ਦਾ ਸਮਾਨ ਇੱਧਰ ਉੱਧਰ ਹੋ ਜਾਂਦਾ ਤਾਂ ਉਹ ਵੀ ਸਹੂਲਤ ਦਿੱਤੀ ਗਈ ਹੈ। ਇਸ ਦੇ ਤੁਹਾਨੂੰ ਨਾਲ ਹੀ ਜਾਣੂ ਕਰਾਉਂਦੇ ਅਸੀਂ। ਜੇ ਤਾਂ ਪਹਿਲਾਂ ਦੇਖ ਲਈਏ ਕਿ ਟ੍ਰੇਨਾਂ ਦਾ ਸਫ਼ਰ ਬਹੁਤ ਹੀ ਟ੍ਰੇਨਾਂ ਦਾ ਸਫ਼ਰ ਲੰਮਾ ਹੋ ਜਾਂਦਾ ਹੈ ਤੇ ਕੁਝ ਸੰਗਤਾਂ ਐਵੇਂ ਦੀਆਂ ਹੁੰਦੀਆਂ ਨੇ, ਕਈਆਂ ਸੰਗਤਾਂ ਕੋਲੋਂ ਨਾ ਜ਼ਿਆਦਾ ਸਫ਼ਰ ਹੋ ਨਹੀਂ ਪਾਉਂਦਾ। ਇਹ ਆਪਾਂ ਜਹਾਜ਼ਾਂ ਦੀ ਗੱਲ ਕਰ ਲਈਏ, ਜਹਾਜ਼ਾਂ ਦਾ ਕਿਰਾਇਆ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਸ ਕਰਕੇ ਸੰਗਤਾਂ ਰਹਿ ਜਾਂਦੀਆਂ ਨੇ। ਬੱਸ ਦਾ ਕਿਰਾਇਆ ਵੀ ਬਹੁਤ ਘੱਟ ਹੈ, ਜਹਾਜ਼ਾਂ ਵਰਗਾ ਸਫ਼ਰ ਹੈ ਤੇ ਬਹੁਤ ਹੀ ਵਧੀਆ ਇਸ ਬੱਸ ਦੇ ਅੰਦਰ ਸਹੂਲਤ ਹੈ। ਤੇ ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ ਇਸ ਬੱਸ ਦੇ ਅੰਦਰ ਕੀ ਕੁਝ ਸਿਸਟਮ ਹੈ ਤੇ ਸਾਰੀ ਅੰਦਰੋਂ ਡਿਟੇਲ ਅਸੀਂ ਡਰਾਈਵਰ ਸਾਹਿਬ ਨਾਲ ਗੱਲਬਾਤ ਕਰਕੇ ਦੱਸਾਂਗੇ ਕੀ ਅੰਦਰ ਦਾ ਸਿਸਟਮ ਹੈ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਸਾਨੂੰ ਇਸ ਬੱਸ ਦੀ ਪੂਰੀ ਜਾਣਕਾਰੀ ਦੱਸੋ, ਕੀ ਬੱਸ ਦੀ ਜਾਣਕਾਰੀ ਹੈ, ਪੰਜਾਬ ਦੇ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਇਹ ਬੱਸ ਰੁਕੇਗੀ ਤੇ ਕੀ ਟਾਈਮਿੰਗ ਹੋਵੇਗੀ?
ਇੱਥੋਂ ਜਲੰਧਰੋਂ ਅੱਠ ਵਜੇ ਚੱਲੇਗੀ।
ਇੱਥੋਂ ਕਿੰਨੇ ਵਜੇ, ਅੰਮ੍ਰਿਤਸਰ ਤੋਂ ਕਿੰਨੇ ਵਜੇ ਚੱਲੇਗੀ?
ਜਲੰਧਰ ਤੋਂ, ਅੰਮ੍ਰਿਤਸਰ ਤੋਂ ਅੱਠ ਵਜੇ ਚੱਲੇਗੀ।
ਕਿੱਥੇ ਬੱਸ ਲੱਗੀ ਹੁੰਦੀ ਹੈ?
ਤੇ ਹਾਲ ਗੇਟ ਲੱਗੀ, ਆਪਣਾ ਹਾਲ ਗੇਟ ਦਫ਼ਤਰ ਇੰਡੋ ਕੈਨੇਡੀਅਨ ਦਾ।
ਓਕੇ।
ਉਸ ਤੋਂ ਬਾਅਦ ਜਲੰਧਰ ਡੇਢ ਘੰਟੇ 'ਚ ਪਹੁੰਚ ਜਾਣੀ ਆ। ਜਲੰਧਰ ਇੰਡੋ ਕੈਨੇਡੀਅਨ ਦਫ਼ਤਰ ਆ, ਉੱਥੇ ਦਸ ਮਿੰਟ ਰੁਕੇਗੀ। ਉਸ ਤੋਂ ਬਾਅਦ ਫਗਵਾੜਾ, ਫਗਵਾੜੇ ਤੋਂ ਫਿਰ ਗੁਰਾਇਆ ਸਵਾਰੀ ਹੋਈ ਤਾਂ ਫਿਰ ਫਿਲੌਰ, ਤੇ ਉਸ ਤੋਂ ਬਾਅਦ ਲੁਧਿਆਣਾ, ਲੁਧਿਆਣੇ ਤੋਂ ਖੰਨੇ ਦੀ ਸਵਾਰੀ ਹੋਈ ਤਾਂ ਰੁਕਣੀ ਆ, ਨਹੀਂ ਤਾਂ ਰਾਜਪੁਰਾ।
ਭਾਜੀ, ਸਹੂਲਤਾਂ ਕੀ ਕੀ ਦਿੱਤੀਆਂ ਗਈਆਂ?
ਰਾਜਪੁਰੇ ਅੱਧਾ ਘੰਟਾ ਖਾਣੇ ਵਾਸਤੇ, ਰਾਜਪੁਰੇ ਅੱਧਾ ਘੰਟਾ ਰੁਕੇਗੀ ਖਾਣੇ ਵਾਸਤੇ।
ਅੱਛਾ।
ਠੀਕ ਆ ਜੀ। ਉਸ ਤੋਂ ਬਾਅਦ ਪਾਣੀਪਤ ਰੁਕੇਗੀ, ਉਸ ਤੋਂ ਬਾਅਦ ਦਿੱਲੀ। ਹਾਂਜੀ।
ਭਾਜੀ, ਸਫ਼ਰ ਕਿੰਨੇ ਘੰਟਿਆਂ ਦਾ ਰਹਿੰਦਾ ਹੈ?
ਤੇ ਪੈਂਤੀ ਤੋਂ ਛੱਤੀ ਘੰਟੇ ਲੱਗ ਜਾਂਦੇ।
ਛੱਤੀ ਘੰਟਾ ਸਫ਼ਰ ਰਹਿੰਦਾ।
ਹਾਂਜੀ।
ਤੇ ਭਾਜੀ, ਇਸ ਦੀ ਅਸੀਂ ਟਿਕਟ ਦੀ ਗੱਲ ਕਰ ਲਈ, ਕਿੰਨੀ ਟਿਕਟ ਹੈ ਜੀ?
ਚਾਰ ਹਜ਼ਾਰ ਰੁਪਈਆ ਟਿਕਟ ਆ ਜੀ ਇਹਦੀ, ਸਲੀਪਰ ਬੱਸ ਆ ਜੀ।
ਸਲੀਪਰ ਬੱਸ ਹੈ।
ਹਾਂਜੀ।
ਜਹਾਜ਼ਾਂ ਨਾਲੋਂ ਬਹੁਤ ਘੱਟ ਕਿਰਾਇਆ ਹੈ।
ਹਾਂਜੀ।
ਸਫ਼ਰ ਵੀ ਜਹਾਜ਼ਾਂ ਵਰਗਾ ਲੇਕਿਨ।
ਜਹਾਜ਼ਾਂ ਵਰਗਾ ਬਹੁਤ ਵਧੀਆ ਸਫ਼ਰ ਆ ਜੀ ਇਹਦਾ।
ਭਾਜੀ, ਆਪਾਂ ਕਿਸੇ ਵੇਲੇ ਦੇਖ ਲਈਏ ਕਿਸੇ ਨੂੰ ਮੁਸ਼ਕਲ ਆਉਂਦੀ ਹੈ ਬਾਥਰੂਮ ਬੂਥਰੂਮ ਦੀ, ਫਿਰ ਉਹ ਕੀ ਕਰਦੇ ਹੋ?
ਹਾਂ, ਕਿਤੇ ਵੀ ਕੋਈ ਪੈਟਰੋਲ ਪੰਪ ਆਦਾ ਜਾਂ ਕੋਈ ਢਾਬਾ ਆਉਂਦਾ ਆ, ਵਧੀਆ ਬਾਥਰੂਮ ਬਣੇ ਆ ਤਾਂ ਉੱਥੇ ਰੋਕ ਲਈਦੀ ਆ, ਜੇ ਅਚਾਨਕ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਤਾਂ।
ਇਸ ਬੱਸ ਦੇ ਅੰਦਰ ਕੀ ਸਹੂਲਤਾਂ ਨੇ?
ਬੱਸ ਦੇ ਅੰਦਰ ਜੀ ਵਧੀਆ ਪਰਦੇ ਲੱਗੇ ਹੋਏ ਆ, ਤਾਂ ਪਾਣੀ ਦਿੰਦੇ ਆ ਸਵਾਰੀ ਨੂੰ, ਤਾਂ ਹੋਰ ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਹੋਵੇ ਤਾਂ ਦੇ ਦਿੰਦੇ ਆ, ਕਿਸੇ ਕੋਈ ਖਾਣਾ ਪੀਣਾ ਜਾਂ ਲੈਣਾ।
ਹਾਂਜੀ।
ਹੋਰ ਕੀ ਜਾਣਕਾਰੀ, ਜੇ ਕਿਸੇ ਦਾ ਸਮਾਨ ਇੱਧਰ ਉੱਧਰ ਹੋ ਜਾਂਦਾ ਹੈ?
ਉਹ ਅਸੀਂ ਇਹ ਜਿਹੜੇ ਟੈਗ ਆ ਨਾ ਸਵਾਰੀ ਨੂੰ ਲਗਾਉਂਦੇ ਆ। ਇਹ ਹਾਂਜੀ, ਕੈਮਰੇ ਵੀ ਇੱਕ ਉਹ ਲੱਗਿਆ, ਇਹ ਲੱਗਿਆ ਹੈਗਾ।
ਕੈਮਰੇ ਵੀ ਲੱਗੇ ਹੋਏ ਇਸ ਬੱਸ? ਕਿੰਨੇ ਕੈਮਰੇ ਲੱਗੇ ਹੋਏ ਨੇ?
ਕੈਮਰੇ ਦੋ ਤੇ ਲੱਗੇ ਹੋਏ ਜੀ, ਇੱਕ ਅੱਗੇ ਨੂੰ ਦੇਖ ਰਿਹਾ, ਇੱਕ ਪਿੱਛੇ ਨੂੰ ਦੇਖ ਰਿਹਾ। ਇੱਕ ਇਹ ਲੱਗਿਆ, ਇੱਕ ਅੰਦਰ ਲੱਗਿਆ ਜੀ, ਇੱਕ ਉਸ ਤੋਂ ਪਿੱਛੇ ਲੱਗਿਆ ਹੋਇਆ ਜੀ।
ਓਕੇ।
ਹਾਂਜੀ,
ਤੇ ਪੂਰੀ ਹੀ ਸੇਫਟੀ ਇਸ ਬੱਸ ਦੀ।
ਪੂਰੀ ਸੇਫਟੀ ਹੈ ਜੀ।
ਜੇ ਕਿਸੇ ਨੇ ਸੰਗਤ ਨੂੰ ਕਿਸੇ ਵੇਲੇ ਅਸੀਂ ਦੇਖਿਆ ਬਹੁਤ ਹੀ ਮੁਸ਼ਕਲ ਆਉਂਦੀ ਹੈ, ਤੋਂ ਲੰਮੇ ਪੈ ਕੇ ਵੀ ਕਹਿੰਦੇ ਬਹੁਤ ਹੀ ਵਧੀਆ ਸਿਸਟਮ ਹੈ ਅੰਦਰ।
ਸਵਾਰੀ ਨੂੰ ਬੈਠਣ ਵਾਸਤੇ ਵੀ ਹੈਗਾ ਬਣਿਆ ਜੀ ਸਲੀਪਰ ਦੇ ਵਿੱਚ, ਔਰ ਲੰਮੇ ਪੈਣ ਸੌਣ ਵਾਸਤੇ ਤਾਂ ਵਧੀਆ ਬਣਿਆ ਹੀ ਹੈਗਾ।
ਓਕੇ।
ਹਾਂਜੀ ਹਾਂਜੀ, ਤੁਸੀਂ ਇਹ ਕੈਮਰਾ ਇੱਕ ਵਾਰੀ ਅੰਦਰ ਦਿਖਾ ਦਿਓ, ਬਹੁਤ ਵਧੀਆ ਬਣਿਆ ਹੈਗਾ।
ਪ੍ਰਾਈਵੇਸੀ ਕਹਿੰਦੇ ਇਸ ਬੱਸ 'ਚ ਬਹੁਤ ਹੈ।
ਹਾਂਜੀ,
ਤੇ ਕੀ ਸੰਗਤਾਂ ਨੂੰ ਇਸ ਚੀਜ਼ ਦਾ ਲਾਭ ਲੈਣਾ ਚਾਹੀਦਾ?
ਬਿਲਕੁਲ ਲੈਣਾ ਚਾਹੀਦਾ ਜੀ।
ਕਹਿੰਦੇ ਕਈ ਸੰਗਤਾਂ ਰਹਿ ਜਾਂਦੀਆਂ ਟ੍ਰੇਨਾਂ ਤੇ ਜਾਣਾ ਤਾਂ ਚਾਹੁੰਦੀਆਂ ਨੇ, ਲੇਕਿਨ ਟ੍ਰੇਨਾਂ ਦੇ ਕਿਸੇ ਵੇਲੇ ਟਿਕਟਾਂ ਨਹੀਂ ਮਿਲਦੀਆਂ।
ਜੀ, ਉਹਨਾਂ 'ਚ ਦੋ ਦੋ ਢਾਈ ਢਾਈ ਮਹੀਨੇ ਤੱਕ ਟਿਕਟ ਹੀ ਨਹੀਂ ਮਿਲਦੀ ਜੀ। ਇਹਦੇ ਨਾਲ ਦੀ ਨਾਲ ਟਿਕਟ ਮਿਲ ਜਾਂਦੀ ਹੈ ਜੀ, ਕੱਲ੍ਹ ਬੁੱਕ ਕਰਾਓ, ਅੱਜ ਭਾਵੇਂ ਚਲੇ ਜਾਓ।
ਜੇ ਕਿਸੇ ਨੇ ਟਿਕਟ ਬੁੱਕ ਕਰਵਾਉਣੀ ਹੋਵੇ ਤੇ ਕਿਸ ਤਰ੍ਹਾਂ ਕਰਾਵੇ?
ਤਰਾਨਵੇਂ ਇਕਹੱਤਰ ਤਰਾਨਵੇਂ ਇਕਹੱਤਰ ਤੇ ਫੋਨ ਆਨਲਾਈਨ ਵੀ ਹੋ ਜਾਂਦੀ ਆ, ਦਫ਼ਤਰ ਵੀ ਹਰ ਸ਼ਹਿਰ 'ਚ ਸਾਡੇ ਖੁੱਲ੍ਹੇ ਹੋਏ ਆ।
ਓਕੇ।
ਹਾਂਜੀ।
ਇੱਕ ਵਾਰੀ ਪੂਰੀ ਡਿਟੇਲ ਦੇ ਵਿੱਚ ਦੱਸ ਦਿਓ ਕਿ ਸਫ਼ਰ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ ਅੱਠ ਵਜੇ ਤੇ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਤੇ ਹਜੂਰ ਸਾਹਿਬ ਕਿੰਨੇ ਵਜੇ ਤੱਕ ਪਹੁੰਚੇਗੀ?
ਹਜੂਰ ਸਾਹਿਬ ਜੀ, ਇਹ ਜਿੱਦਾਂ ਅੱਜ ਸੁਬਾਹ ਚੱਲੇ ਆ, ਰਾਤ ਕੱਲ੍ਹ ਨੂੰ ਸ਼ਾਮ ਨੂੰ ਪਹੁੰਚ ਜਾਵਾਂਗੇ ਨੌ ਸਾਢੇ ਨੌ ਦੇ ਵਿੱਚ।
ਇੱਥੋਂ ਅੱਠ ਵਜੇ ਤੁਸੀਂ ਚੱਲ ਜਾਣਾ ਤੇ ਸਵੇਰ ਨੌ ਵਜੇ ਪਹੁੰਚ ਜਾਣਾ।
ਹਾਂਜੀ ਹਾਂਜੀ, ਸ਼ਾਮ ਨੂੰ ਉੱਧਰ ਪਹੁੰਚਾਂਗੇ, ਅੱਜ ਦਾ ਦਿਨ ਇੱਕ ਰਾਤ, ਅਗਲਾ ਸ਼ਾਮ ਨੂੰ ਪਹੁੰਚ ਜਾਵਾਂਗੇ ਜੀ।
ਓਕੇ ਜੀ।
ਪੈਂਤੀ ਤੋਂ ਛੱਤੀ ਘੰਟੇ ਮੰਨ ਲਓ, ਛੱਤੀ ਘੰਟੇ।
ਪੈਂਤੀ ਤੋਂ ਛੱਤੀ ਘੰਟੇ।
ਹਾਂਜੀ, ਤਾਂ
ਤੇ ਉੱਥੇ ਵੀ ਤੁਹਾਡੀ ਜਿੱਥੇ ਤੁਸੀਂ ਉਤਾਰਦੇ ਉੱਥੇ ਹੀ ਅੱਗੇ ਬੱਸਾਂ ਲੱਗੀਆਂ ਹੁੰਦੀਆਂ ਨੇ?
ਆਪਣੇ ਬਿਲਕੁਲ ਗੁਰਦੁਆਰੇ ਦੇ ਅੰਦਰ ਗੱਡੀ ਰੁਕਦੀ ਆ ਆਪਣੀ, ਤਾਂ ਉੱਥੇ ਸਵਾਰੀ ਬਿਲਕੁਲ ਨਾਲ ਹੀ ਅੰਦਰ ਹੀ ਪਹੁੰਚਾਉਂਦੇ ਆ ਜੀ।
ਓਕੇ। ਗੁਰਦੁਆਰੇ ਦੇ ਅੰਦਰ ਹੀ ਪਹੁੰਚਾ ਦਿੰਦੇ। ਓਕੇ ਜੀ।
ਹਾਂਜੀ।
ਜਿਹੜੇ ਗੁਰਦੁਆਰੇ ਰਾਹ 'ਚ ਆਉਂਦੇ ਨੇ ਉੱਥੇ ਤੁਸੀਂ ਦਰਸ਼ਨ ਕਰਵਾਉਂਦੇ ਹੋ?
ਨਹੀਂ, ਰਸਤੇ 'ਚ ਤਾਂ ਨਹੀਂ, ਢਾਬੇ 'ਤੇ ਜਾਂ ਕੋਈ ਗੁਰਦੁਆਰਾ ਰੋਡ 'ਤੇ ਆਉਂਦਾ ਨਹੀਂ ਹੈਗਾ। ਤਾਂ ਅਜੇ ਇੱਕ ਦੋ ਦਿਨ ਲੱਗੇ ਆ ਸਾਨੂੰ ਚੱਲਣ ਲੱਗਿਆ ਕੋਈ।
ਡਾਇਰੈਕਟ ਸ਼੍ਰੀ ਹਜੂਰ ਸਾਹਿਬ ਹੀ ਖੜਦੇ ਹੋ ਤੁਸੀਂ?
ਜੀ।
ਓਕੇ। ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ ਜੀ।
khalsa waheguru ji ਕੀ ਫਤਿਹ।
ਸੰਗਤ ਵੀ ਇਸ ਬੱਸ ਦੇ ਵਿੱਚ ਚੜ੍ਹਨ ਲੱਗ ਪਈ। ਅਸੀਂ ਸੰਗਤ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਸੰਗਤ ਦਾ ਕਹਿਣਾ ਹੈ। ਸੰਗਤਾਂ ਨੂੰ ਇਸ ਬੱਸ ਦਾ ਲਾਭ ਅਸੀਂ ਤੇ ਕਹਿੰਦੇ ਜ਼ਰੂਰ ਲੈਣਾ ਚਾਹੀਦਾ, ਜੋ ਕਿ ਇੱਕ ਅੰਦਰ ਦੇ ਹੀ ਇੱਕ ਦਿਨ ਦੇ ਹੀ ਤੁਸੀਂ ਅੰਦਰ ਟਿਕਟ ਬੁੱਕ ਕਰਵਾਓ ਤੇ ਉਸੇ ਦਿਨ ਹੀ ਤੁਹਾਨੂੰ ਅਗਲੇ ਦਿਨ ਟਿਕਟ ਮਿਲ ਜੇਗੀ। ਬੱਸ ਦੇ ਅੰਦਰ ਜਾ ਰਹੇ ਹਾਂ ਤੇ ਤੁਹਾਨੂੰ ਬੱਸ ਦਾ ਅੰਦਰੋਂ ਵਿਊ ਦਿਖਾ ਰਹੇ ਹਾਂ ਕੀ ਇਸ ਬੱਸ ਦੇ ਅੰਦਰ ਚੀਜ਼ਾਂ ਨੇ, ਤੇ ਸਾਰੇ ਹੀ ਦੇਖ ਸਕਦੇ ਹੋ ਕਿ ਕਿੰਨੀ ਸੋਹਣੀ ਅੰਦਰੋਂ ਬੱਸ ਹੈ। ਸੇਫਟੀ ਬਹੁਤ ਹੀ ਜ਼ਿਆਦਾ ਸੇਫਟੀ ਇਸ ਬੱਸ ਦੇ ਅੰਦਰ, ਤੇ ਜੋ ਵੀ ਚੀਜ਼ਾਂ ਨੇ ਤੁਹਾਨੂੰ ਹਰ ਇੱਕ ਤਰੀਕੇ ਨਾਲ ਚੀਜ਼ਾਂ ਅੰਦਰੋਂ ਦਿਖਾਈਆਂ ਜਾਣਗੀਆਂ। ਅੰਦਰੋਂ ਤੁਹਾਨੂੰ ਬੱਸ ਦਿਖਾ ਰਹੇ ਹਾਂ, ਜੇ ਕਿਸੇ ਨੇ ਨਾ ਢੋ ਲਾ ਕੇ ਬੈਠਣਾ ਹੋਵੇ ਢੋ ਲਾ ਕੇ ਵੀ ਬੈਠ ਸਕਦਾ ਹੈ। ਦੇਖੋ ਜੀ, ਮਤਲਬ ਬਹੁਤ ਹੀ ਵਧੀਆ ਰਿਲੈਕਸ ਹੋ ਕੇ ਬੈਠ ਸਕਦਾ ਹੈ। ਜੇ ਕਿਸੇ ਨੇ ਲੰਮੇ ਪੈਣਾ ਹੋਵੇ ਲੰਮੇ ਪੈ ਕੇ ਜਾ ਸਕਦਾ ਹੈ। ਤੇ ਇਸ ਦੇ ਅੰਦਰ ਦੇਖ ਸਕਦੇ ਹੋ ਕਿ ਚਾਰਜਰ ਪੁਆਇੰਟ ਦਿੱਤੇ ਹੋਏ ਨੇ, ਤੇ ਬਹੁਤ ਹੀ ਵਧੀਆ ਚੀਜ਼ ਅੰਦਰੋਂ ਬਣਾਈ ਹੋਈ ਹੈ। ਐਮਰਜੈਂਸੀ ਸੇਵਾਵਾਂ ਨੇ ਸਾਰੀਆਂ ਕੁਛ। ਅੰਦਰ ਸੀਸੀਟੀਵੀ ਕੈਮਰਾ ਤੁਸੀਂ ਦੇਖ ਸਕਦੇ ਹੋ। ਪਹਿਲਾਂ ਜੇ ਕਿਸੇ ਦਾ ਸਮਾਨ ਇੱਧਰ ਉੱਧਰ ਹੋ ਜਾਂਦਾ ਹੈ, ਕੋਈ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ। ਤੇ ਸੰਗਤਾਂ ਅੰਦਰ ਨੇ ਤੇ ਸੰਗਤਾਂ ਨੂੰ ਅਸੀਂ ਪੁੱਛਦੇ ਹਾਂ ਕਿਵੇਂ ਦੇ ਅੰਦਰ ਬੈਠ ਕੇ ਲੱਗ। ਸਾਫ ਸਫਾਈ ਅਸੀਂ ਦੇਖ ਰਹੇ ਹਾਂ, ਸਾਫ ਸਫਾਈ ਬਹੁਤ ਹੈ ਤੇ ਜਹਾਜ਼ਾਂ ਵਰਗਾ ਅੰਦਰੋਂ ਪੂਰਾ ਚੀਜ਼ ਬਣਾਈ ਹੋਈ ਹੈ। ਜਹਾਜ਼ਾਂ ਵਰਗਾ ਅਸੀਂ ਕਹਿ ਦਿੰਦੇ, ਇਸੇ ਲਈ ਕਿਹਾ ਸੀ ਕਿ ਸਫ਼ਰ ਹੈ ਜਹਾਜ਼ਾਂ। ਅਸੀਂ ਸੰਗਤ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਕਿਵੇਂ ਅੰਦਰੋਂ ਫੀਲ ਹੋ ਰਿਹਾ ਇਸ ਬੱਸ ਦੇ ਅੰਦਰ ਬੈਠ ਕੇ। ਤੇ ਬਹੁਤ ਹੀ ਸਾਨੂੰ ਵਧੀਆ ਬੱਸ ਲੱਗੀ ਤੇ ਇਹ ਵੀਰ ਜੀ ਸਾਡੇ ਨਾਲ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਨਾਲ ਪੂਰੀ ਗੱਲਬਾਤ ਕਰਕੇ ਤੁਹਾਨੂੰ ਦੱਸਾਂਗੇ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਭਾਜੀ ਕਿੱਥੋਂ ਆਏ?
ਅਸੀਂ ਮੋਗੇ ਤੋਂ ਆਏ ਹਾਂ ਜੀ।
ਭਾਈ ਜੀ, ਇਸ ਬੱਸ ਦੇ ਅੰਦਰ ਤੁਸੀਂ ਸ਼੍ਰੀ ਹਜੂਰ ਸਾਹਿਬ ਦਰਸ਼ਨ ਕਰਨ ਲਈ ਜਾ ਰਹੇ ਹੋ, ਕਿਵੇਂ ਦਾ ਇਸ ਬੱਸ ਦੇ ਅੰਦਰ ਲੱਗ ਰਿਹਾ?
ਅਹ ਦੇਖਣ ਵਾਖਣ ਨੂੰ ਤਾਂ ਵਧੀਆ ਲੱਗ ਰਿਹਾ ਜੀ। ਫਸਟ ਟਾਈਮ ਟਰਾਈ ਕਰ ਰਹੇ ਹਾਂ ਅਸੀਂ ਵੀ ਤੇ ਫਸਟ ਟਾਈਮ ਜਾ ਰਹੇ ਹਾਂ ਜੀ। ਬੈੱਡ ਵਧੀਆ ਨੇ, ਬੱਸ ਸਾਫ਼ ਸੁਥਰੀ ਆ, ਠੀਕ ਠਾਕ ਹੈ ਜੀ।
ਪਹਿਲਾਂ ਕਦੀ ਕੋਸ਼ਿਸ਼ ਕੀਤੀ ਜੀ?
ਨਹੀਂ, ਫਸਟ ਟਾਈਮ ਟਰੈਵਲ ਕਰ ਰਹੇ ਹਾਂ ਜੀ ਕੈਨੇਡੀਅਨ ਦੀ ਵੈਸੇ। ਹਜੂਰ ਸਾਹਿਬ ਵੀ ਪਹਿਲੀ ਤੇ ਜਾ ਰਹੇ ਹਾਂ।
ਭਾਈ ਜੀ ਅਸੀਂ ਦੇਖਿਆ, ਓਕੇ, ਅਸੀਂ ਦੇਖਿਆ ਜਿਵੇਂ ਮਤਲਬ ਜਹਾਜ਼ਾਂ ਵਰਗਾ ਇਸ ਦਾ ਸਫ਼ਰ ਹੈ, ਬਹੁਤ ਹੀ ਅੰਦਰ ਸਫਾਈ ਸਫੂਈ ਹੈ।
ਬਿਲਕੁਲ ਸਾਫ਼ ਸੁਥਰਾ ਸਾਰਾ ਕੁਝ ਜੀ, ਬੈੱਡ ਹੈਗੇ ਨੇ ਸਾਰੇ, ਅਮ, ਤੁਸੀਂ ਵਧੀਆ, ਤੁਹਾਡੇ ਪ੍ਰਾਈਵੇਸੀ ਹੈਗੀ ਆਪਣੀ ਜੀ।
ਕਹਿੰਦੇ ਜਹਾਜ਼ਾਂ ਵਰਗਾ ਸਫ਼ਰ ਹੈ, ਲੇਕਿਨ ਕਿਰਾਇਆ ਵੀ ਬਹੁਤ ਜਹਾਜ਼ਾਂ ਨਾਲੋਂ ਘੱਟ ਹੈ
ਕਿਰਾਇਆ ਵੀ ਜਾਇਜ਼ ਹੈ ਜੀ, ਕਿਰਾਇਆ ਵੀ ਗੁੱਡ ਹੈਗਾ, ਬਹੁਤ ਸਸਤਾ ਹੈਗਾ ਉਸ ਹਿਸਾਬ ਦੇ ਨਾਲ ਜੇ ਆਪਾਂ ਕੰਪੇਅਰ ਟੂ ਜਹਾਜ਼ ਦੇ ਨਾਲ ਕਰਦੇ ਹਾਂ।
ਤੇ ਸੰਗਤਾਂ ਨੂੰ ਇਸ ਚੀਜ਼ ਦਾ ਲਾਭ ਲੈਣਾ ਚਾਹੀਦਾ।
ਬਿਲਕੁਲ ਲੈਣਾ ਚਾਹੀਦਾ ਜੀ, ਜਾਣਾ ਚਾਹੀਦਾ ਜੀ, ਦਰਸ਼ਨ ਮੇਲੇ ਕਰਨੇ ਚਾਹੀਦੇ ਜੀ।
ਬੱਸ ਦੀ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਆ ਤੇ ਸਾਡਾ ਮਕਸਦ ਸੀ ਸਿਰਫ ਜਾਣਕਾਰੀ ਦੇਣਾ, ਸਫ਼ਰ ਕਰਨਾ ਤੁਹਾਡਾ ਕੰਮ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਇਸ ਬੱਸ ਦੇ ਵਿੱਚ ਹੀ ਸਫ਼ਰ ਕਰੋ, ਉਹ ਤੁਹਾਡੀ ਮਰਜ਼ੀ ਹੋਏਗੀ। ਭਲਾ ਤੁਸੀਂ ਜਹਾਜ਼ਾਂ ਤੇ ਸਫ਼ਰ ਕਰੋ, ਭਲਾ ਤੁਸੀਂ ਟ੍ਰੇਨਾਂ ਤੇ ਸਫ਼ਰ ਕਰੋ, ਭਲਾ ਇਸ ਬੱਸ ਦਾ ਸਫ਼ਰ ਕਰੋ। ਸਾਡਾ ਮਕਸਦ ਸੀ ਸਿਰਫ ਜਾਣਕਾਰੀ ਦੇਣਾ। ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ।